ਸਰ, ਜਿਹੜੇ ਗੇਜ਼ ਦੀ ਆਪਾਂ ਗੱਲ ਕਰਦੇ ਹਾਂ ਤੇ ਉਹ ਉਹਨਾਂ ਦੀ ਇੱਕ ਤਕਰੀਬਨ ਬਾੜ ਜਿਹੀ ਆ ਗਈ ਹੈ ਔਰ ਦੇਖੋ ਹਰ ਇੱਕ ਰੀਲਾਂ, ਚੌਥੀ ਰੀਲ ਜਿਹੜੀ ਹੁੰਦੀ ਹੈ ਉਹ ਗੇਜ਼ ਦੀ ਹੁੰਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ। ਤੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਵੀ ਇਹਦੀ ਪਰੇਡ ਕੀਤੀ ਜਾਣੀ ਸੀ, ਜਿਹਦੀ ਪਰਮਿਸ਼ਨ ਰੱਦ ਹੋ ਗਈ ਹੈ, ਪਰ ਆਪਣਾ ਯੂਥ ਕਿੱਧਰ ਨੂੰ ਜਾ ਰਿਹਾ ਹੈ?
ਦੇਖੋ, ਇਹ ਜਿਹੜੀ ਸਮੱਸਿਆ ਹੈ ਨਾ, ਇਹ ਇੱਕ ਸਰੀਰਕ ਸਮੱਸਿਆ ਹੈ ਅਸਲ 'ਚ। ਇਹ ਤਾਂ ਹਾਰਮੋਨਸ ਡਿਸਟਰਬ ਹੋ ਜਾਂਦੇ ਆ ਤੇ ਬੱਚੇ ਦੇ ਵਿੱਚ ਵਿਕ੍ਰਿਤੀ ਆ ਜਾਂਦੀ ਹੈ ਥੋੜ੍ਹੀ ਜਿਹੀ। ਪਰ ਇਹ ਸਾਡੇ ਭਾਰਤ ਦੀ ਸਮੱਸਿਆ ਵੀ ਨਹੀਂ ਸੀਗੀ ਇਹ, ਸੁਣ ਲਓ। ਪਰ ਜਿਹੜੀ ਇਹ ਸਮਲੈਂਗਿਕਤਾ ਹੈ, ਜਿਹਨੂੰ ਆਪਾਂ ਗੇ ਵਰਡ ਯੂਜ਼ ਕਰ ਲੈਂਦੇ ਆ, ਇਹ ਤਾਂ ਇੱਕ ਸਰੀਰਕ ਪਰੇਸ਼ਾਨੀ ਹੈ, ਉਹ ਵਿਦੇਸ਼ਾਂ ਤੋਂ ਆਈ ਹੈ। ਕਿਉਂ ਵੱਧ ਰਹੀ ਹੈ, ਇਹਦੇ ਪਿੱਛੇ ਜਾਣ ਦੀ ਬਜਾਏ ਆਪਾਂ ਉਸ ਚੀਜ਼ ਨੂੰ ਵਧਾਵਾ ਦੇਣ ਲੱਗ ਗਏ ਆ। ਉਹ ਵੱਧ ਰਹੀ ਹੈ ਮਿਲਾਵਟੀ ਫੂਡ ਕਰਕੇ।
ਮੈਂ ਤਾਂ ਇਹੀ ਕਹਾਂਗੀ ਕਿ ਇਹ ਬਹੁਤ ਗਲਤ ਚੀਜ਼ ਹੈ ਔਰ ਇਹ ਓਪਨ ਨਹੀਂ ਇਹ ਚੀਜ਼ਾਂ ਚਾਹੀਦੀਆਂ। ਬਹੁਤ ਗਲਤ, ਬਹੁਤ ਗਲਤ ਹੋ ਰਿਹਾ।
ਖੇਤਾਂ ਦੇ ਵਿੱਚ ਗਊ ਮੂਤਰ ਜਾਂ ਗੋਬਰ ਦੀ ਖਾਦ ਪਾਉਣ ਦੀ ਬਜਾਏ ਕੈਮੀਕਲ ਫਰਟੀਲਾਈਜ਼ਰ ਪਾਣੇ ਸ਼ੁਰੂ ਕਰਤੇ ਆ। ਉਹਦੇ ਨਾਲ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੇ ਕਸ਼ਟ ਪੈਦਾ ਹੋ ਗਏ ਆ।
ਤਾਂ ਹੁਣ ਆਪਣੇ ਮੇਲ ਫੀਮੇਲ ਹੈ, ਉਸ ਤਰ੍ਹਾਂ ਕਿੰਨਰ ਵੀ ਸੀਗੇ, ਕਿੰਨਰ ਨੂੰ ਵੀ ਹੁਣ ਮਾਨਤਾ ਦੇ ਦਿੱਤੀ ਗਈ ਹੈ, ਕੋਈ ਵੀ ਸਰਕਾਰੀ ਨੌਕਰੀ ਹੈ ਉਹ ਤੇ ਉਹ ਅਪਲਾਈ ਕਰ ਸਕਦਾ ਆ, ਪਰ ਇਹ ਨਵੀਂ ਜਿਹੜੀ ਚੀਜ਼ ਨੂੰ ਮਾਨਤਾ ਦੇ ਦਿੱਤੀ ਗਈ ਹੈ।
ਦੇਖੋ, ਕਿੰਨਰ ਜਿਹੜਾ ਸ਼ਬਦ ਹੈ ਨਾ ਜੀ, ਉਹ ਬੜਾ ਪਵਿੱਤਰ ਸ਼ਬਦ ਹੈ। ਉਹ ਤਾਂ ਭਗਵਾਨ ਸ਼ੰਕਰ ਨੂੰ ਅਰਧਨਾਰੀਸ਼ਵਰ ਕਿਹਾ ਜਾਂਦਾ, ਉਸ ਅੰਸ਼ ਚੋਂ ਆਏ ਹੋਏ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਆਪਣਾ ਦੇਸ਼ ਕਿਸ ਰਸਤੇ ਤੇ ਚੱਲ ਪਿਆ ਹੈ? ਇੱਕ ਗੇਜ਼ ਦੀ ਜਿਹੜੀ ਹੈਗੀ ਆ ਉਹ ਬਾੜ ਜਿਹੀ ਆ ਗਈ ਆ, ਹੜ੍ਹ ਆ ਗਿਆ ਆ, ਕਿਉਂਕਿ ਜਿਹੜਾ ਵੀ ਦੇਖੋ ਉਹ ਤਕਰੀਬਨ ਪੋਸਟਾਂ ਪਾ ਰਿਹਾ ਆ, ਰੀਲਾਂ ਪਾ ਰਿਹਾ ਆ। ਤੇ ਜਿਹਦੀ ਆ ਪਰੇਡ, ਗੇ ਪਰੇਡ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਜਿਹੜਾ ਗੇ ਪਰੇਡਸ ਦੀ ਜਿਹੜੀ ਪਰਮਿਸ਼ਨ ਦਿੱਤੀ ਗਈ ਸੀਗੀ, ਬੇਸ਼ੱਕ ਉਹ ਪਰਮਿਸ਼ਨ ਰੱਦ ਕਰ ਦਿੱਤੀ ਗਈ ਹੈ, ਪਰ ਸੋਚਣ ਵਾਲੀ ਗੱਲ ਹੈ ਵੀ ਇਹ ਆਪਣਾ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਆਪਣੀ ਯੂਥ ਕਿੱਧਰ ਨੂੰ ਜਾ ਰਿਹਾ ਹੈ ਤੇ ਬੱਚੇ ਆਪਣੇ ਕਿਹੜੇ ਰਸਤੇ ਚੱਲ ਪਏ ਨੇ। ਪਰ ਇਦਾਂ ਦਾ ਕਦੇ ਸੁਣਿਆ ਨਹੀਂ ਸੀਗਾ ਵੀ ਇਹ ਜਿਹੜੇ ਗੇਜ਼ ਨੇ ਇੰਨੇ ਭਾਰੀ ਸੰਖਿਆ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਹੈਗੇ ਨੇ। ਬਾਹਰਲੇ ਦੇਸ਼ਾਂ 'ਚ ਸੁਣਦੇ ਹੁੰਦੇ ਸੀ ਪਹਿਲਾਂ, ਪਰ ਆਪਣੇ ਇੰਡੀਆ ਦੇ ਵਿੱਚ ਵੀ ਇਹਦਾ ਹੜ੍ਹ ਜਿਹਾ ਆਇਆ ਹੋਇਆ। ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਮਸ਼ਹੂਰ ਐਸਟ੍ਰੋਲੋਜਰ ਜਿਹੜੇ ਹੈਗੇ ਨੇ ਰਾਜਨ ਸ਼ਰਮਾ ਜੀ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਜਿਹੜੇ ਗੇਜ਼ ਦੀ ਆਪਾਂ ਗੱਲ ਕਰਦੇ ਹਾਂ ਤੇ ਉਹ ਉਹਨਾਂ ਦੀ ਇੱਕ ਤਕਰੀਬਨ ਬਾੜ ਜਿਹੀ ਆ ਗਈ ਆ ਔਰ ਦੇਖੋ ਹਰ ਇੱਕ ਰੀਲਾਂ, ਚੌਥੀ ਰੀਲ ਜਿਹੜੀ ਹੁੰਦੀ ਹੈ ਉਹ ਗੇਜ਼ ਦੀ ਹੁੰਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ। ਤੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਵੀ ਇਹਦੀ ਪਰੇਡ ਕੀਤੀ ਜਾਣੀ ਸੀ, ਜਿਹਦੀ ਪਰਮਿਸ਼ਨ ਰੱਦ ਹੋ ਗਈ ਹੈ, ਪਰ ਆਪਣਾ ਯੂਥ ਕਿੱਧਰ ਨੂੰ ਜਾ ਰਿਹਾ ਹੈ?
ਦੇਖੋ, ਇਹ ਜਿਹੜੀ ਸਮੱਸਿਆ ਹੈ ਨਾ, ਇਹ ਇੱਕ ਸਰੀਰਕ ਸਮੱਸਿਆ ਹੈ ਅਸਲ 'ਚ। ਇਹ ਤਾਂ ਹਾਰਮੋਨਸ ਡਿਸਟਰਬ ਹੋ ਜਾਂਦੇ ਆ ਤੇ ਬੱਚੇ ਦੇ ਵਿੱਚ ਵਿਕ੍ਰਿਤੀ ਆ ਜਾਂਦੀ ਹੈ ਥੋੜ੍ਹੀ ਜਿਹੀ। ਪਰ ਇਹ ਸਾਡੇ ਭਾਰਤ ਦੀ ਸਮੱਸਿਆ ਵੀ ਨਹੀਂ ਸੀਗੀ ਇਹ, ਸੁਣ ਲਓ।
ਸਾਡਾ ਭਾਰਤ ਤਾਂ ਸ਼ੂਰਵੀਰਾਂ ਦਾ, ਸੰਤਾਂ ਦਾ, ਮਹਾਤਮਾ ਦਾ, ਮੁਨੀਆਂ ਦਾ, ਰਿਸ਼ੀਆਂ ਦਾ ਦੇਸ਼ ਹੈ। ਅਸੀਂ ਆਪਣੇ ਬੱਚਿਆਂ ਨੂੰ ਜਦੋਂ ਵੀ ਕੋਈ ਪ੍ਰੇਰਨਾ ਦੇਣੀ ਹੁੰਦੀ ਹੈ, ਸਿੱਖਿਆ ਦੇਣੀ ਹੁੰਦੀ ਹੈ, ਅਸੀਂ ਸ਼ਿਵਾਜੀ ਮਰਾਠਾ ਦਾ ਨਾਮ ਲੈਂਦੇ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈਂਦੇ ਹਾਂ, ਛੋਟੇ ਸਾਹਿਬਜ਼ਾਦਿਆਂ ਦਾ ਨਾਮ ਲੈਂਦੇ ਹਾਂ, ਵੀਰ ਹਕੀਕਤ ਰਾਏ ਦਾ ਨਾਮ ਲੈਂਦੇ ਹਾਂ। ਅਸੀਂ ਇਹਨਾਂ ਉਦਾਹਰਨਾਂ ਦੇ ਕੇ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਦੇ ਹਾਂ ਔਰ ਉਹਨਾਂ ਦੇ ਅੰਦਰ ਦੇਸ਼ ਦੇ ਪ੍ਰਤੀ ਔਰ ਧਰਮ ਦੇ ਪ੍ਰਤੀ ਇੱਕ ਭਾਵਨਾ ਪੈਦਾ ਕਰਦੇ ਹਾਂ ਤਾਂ ਕਿ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕਣ। ਪਰ ਜਿਹੜੀ ਇਹ ਸਮਲੈਂਗਿਕਤਾ ਹੈ, ਜਿਹਨੂੰ ਆਪਾਂ ਗੇ ਵਰਡ ਯੂਜ਼ ਕਰ ਲੈਂਦੇ ਹਾਂ, ਇਹ ਤਾਂ ਇੱਕ ਸਰੀਰਕ ਪਰੇਸ਼ਾਨੀ ਹੈ। ਉਹ ਵਿਦੇਸ਼ਾਂ ਤੋਂ ਆਈ ਹੈ, ਭਾਰਤ ਵੀ ਵੱਧ ਰਹੀ ਹੈ। ਕਿਉਂ ਵੱਧ ਰਹੀ ਹੈ, ਇਹਦੇ ਪਿੱਛੇ ਜਾਣ ਦੀ ਬਜਾਏ ਆਪਾਂ ਉਸ ਚੀਜ਼ ਨੂੰ ਵਧਾਵਾ ਦੇਣ ਲੱਗ ਗਏ ਹਾਂ। ਉਹ ਵੱਧ ਰਹੀ ਹੈ ਮਿਲਾਵਟੀ ਫੂਡ ਕਰਕੇ। ਇਸ ਦੇਸ਼ 'ਚ ਜਦੋਂ ਤੱਕ ਗਊ ਮਾਤਾ ਦਾ ਪ੍ਰਯੋਗ ਕੀਤਾ ਜਾਂਦਾ ਸੀ, ਬੈਲਾਂ ਦਾ, ਬੌਲਦਾਂ ਦਾ ਪ੍ਰਯੋਗ ਕੀਤਾ ਜਾਂਦਾ ਸੀ ਖੇਤੀਬਾੜੀ 'ਚ, ਤੇ ਸਾਡੇ ਜਿਹੜੇ ਬੱਚੇ ਆ ਭਲਵਾਨੀਆਂ ਕਰਦੇ ਹੁੰਦੇ ਸੀਗੇ, ਖੇਲਦੇ ਹੁੰਦੇ ਸੀ ਮਿੱਟੀ ਦੇ ਵਿੱਚ। ਜਦੋਂ ਦਾ ਇੱਥੇ ਸਪਰੇਆਂ ਆਉਣੀਆਂ ਸ਼ੁਰੂ ਹੋ ਗਈਆਂ, ਗਾਵਾਂ ਨੂੰ ਟੀਕੇ ਲਾ ਕੇ ਦੁੱਧ ਕੱਢਣਾ ਸ਼ੁਰੂ ਕਰ ਦਿੱਤਾ, ਖੇਤਾਂ ਦੇ ਵਿੱਚ ਗਊ ਮੂਤਰ ਜਾਂ ਗੋਬਰ ਦੀ ਖਾਦ ਪਾਉਣ ਦੀ ਬਜਾਏ ਕੈਮੀਕਲ ਫਰਟੀਲਾਈਜ਼ਰ ਪਾਣੇ ਸ਼ੁਰੂ ਕਰਤੇ ਆ, ਉਹਦੇ ਨਾਲ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੇ ਕਸ਼ਟ ਪੈਦਾ ਹੋ ਗਏ ਆ।
ਹਾਰਮੋਨਸ ਅਨਬੈਲੈਂਸ ਹੋ ਗਏ।
ਹਾਂ, ਇਹ ਸਾਰੀ ਹਾਰਮੋਨਸ ਦੀ ਹੀ ਤਾਂ ਸਮੱਸਿਆ। ਇਹੀ ਚੀਜ਼ ਸਾਡੇ ਦੇਸ਼ ਤੋਂ ਤਾਂ ਕਈ ਸਾਲ ਪਹਿਲਾਂ ਵਿਦੇਸ਼ਾਂ 'ਚ ਸ਼ੁਰੂ ਹੋ ਚੁੱਕੀ ਸੀ ਔਰ ਇਹ ਵਿਦੇਸ਼ਾਂ 'ਚ ਅਸੀਂ ਦੇਖਦੇ ਹੁੰਦੇ ਸੀ ਟਾਵਾਂ ਟਾਵਾਂ ਗੇਜ਼। ਜਦੋਂ ਸੋਸ਼ਲ ਮੀਡੀਆ ਆਇਆ, ਉਦੋਂ ਸਾਨੂੰ ਹੋਰ ਵੀ ਨਜ਼ਰ ਆਉਣ ਲੱਗ ਗਏ। ਪਰ ਇਹ ਦੁੱਖ ਭਰੀ ਗੱਲ ਹੈ ਕਿ ਹੁਣ ਸਾਨੂੰ ਆਪਣੇ ਦੇਸ਼ 'ਚ ਵੀ ਇਹ ਕਮਿਊਨਿਟੀ ਨਜ਼ਰ ਆ ਰਹੀ ਹੈ। ਬਜਾਏ ਇਸ ਕਮਿਊਨਿਟੀ ਨੂੰ ਕੰਟਰੋਲ ਕਰਨ ਲਈ ਆਪਾਂ ਇੰਨੇ ਬਲੱਡ ਟੈਸਟ ਦੇ, ਬਲੱਡ ਡੋਨੇਸ਼ਨ ਦੇ ਕੈਂਪ ਲਗਾਉਂਦੇ ਆ, ਅੱਖਾਂ ਦੇ ਕੈਂਪ ਲਗਾਉਂਦੇ ਆ, ਅਗਰ ਸਾਈਕੈਟ੍ਰਿਕ ਕੈਂਪ ਲਗਾ ਲੈਣ, ਅਗਰ ਹਾਰਮੋਨਸ ਨੂੰ ਕੰਟਰੋਲ ਕਰਨ ਵਾਲੇ ਅੱਛੇ ਅੱਛੇ ਐਕਸਪਰਟ ਡਾਕਟਰਸ ਕੈਂਪ ਲਗਾ ਲੈਣ ਔਰ ਛੋਟੇ ਬੱਚਿਆਂ 'ਚ ਲੱਛਣ ਨਜ਼ਰ ਆ ਜਾਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਕਈ ਵਾਰੀ ਮੈਂ ਘਰਾਂ 'ਚ ਦੇਖਦਾ ਵਾਂ, ਘਰ 'ਚ ਪੈਦਾ ਹੁੰਦਾ ਲੜਕਾ, ਉਹਨੂੰ ਕੁੜੀ ਦੀ ਫਰਾਕ ਪਵਾ ਦਿੰਦੇ ਆ, ਚੁੰਨੀ ਪਾ ਦਿੰਦੇ ਆ, ਉਹ ਕੁੜੀਆਂ ਦੀ ਤਰ੍ਹਾਂ ਖੇਡਣ ਲੱਗ ਜਾਂਦਾ। ਆਪਾਂ ਉਹਦੇ ਹੱਸਣ ਲੱਗ ਜਾਂਦੇ ਆ ਕਿ ਆਹ ਦੇਖੋ ਕਿੱਡਾ ਵਧੀਆ ਐਕਟਿੰਗ ਕਰਦਾ। ਉਹ ਐਕਟਿੰਗ ਨਹੀਂ ਹੁੰਦੀ, ਉਹ ਇੱਕ ਸਿੰਪਟਮ ਹੁੰਦੇ ਆ ਕਿ ਇਹਦੇ ਬਾਡੀ ਦੇ ਵਿੱਚ ਹਾਰਮੋਨਸ ਦੀ ਪ੍ਰੋਬਲਮ ਹੈਗੀ ਆ। ਉਸ ਦਿਨ ਤੋਂ ਹੀ ਉਹਨੂੰ ਕਿਸੇ ਅੱਛੇ ਐਕਸਪਰਟ ਕੋਲ ਲਿਜਾਣਾ ਚਾਹੀਦਾ ਤਾਂ ਕਿ ਜਿਹੜੀ ਉਹਦੀ ਹਾਰਮੋਨਸ ਦੀ ਇੰਬੈਲੈਂਸਿੰਗ ਹੈ, ਉਹ ਤਾਂ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਐਡਵਾਂਸ ਟੈਕਨੀਕਸ ਆ ਚੁੱਕੀ ਹੈ। ਤੁਹਾਡੀ ਬਾਡੀ 'ਚ ਕਿਸ ਚੀਜ਼ ਦੀ ਕਮੀ ਹੈ? ਅੱਜ ਆਪਾਂ ਸੂਰਜ ਦੀ ਰੋਸ਼ਨੀ 'ਚ ਨਹੀਂ ਬਹਿੰਦੇ, ਸਨਲਾਈਟ 'ਚ, ਤੇ ਸਾਨੂੰ ਸ਼ਾਟਸ ਮਿਲ ਜਾਂਦਾ ਵਿਟਾਮਿਨਸ ਦੇ ਕਿ ਭਾਈ ਤੁਸੀਂ ਇਹ ਲੈ ਲਓ, ਤੁਹਾਡਾ ਤਾਂ ਕਿ ਸਰੀਰ ਦਾ ਜਿਹੜਾ ਘਾਟਾ ਹੈ ਉਹ ਪੂਰਾ ਹੋ ਜਾਵੇ। ਸੋ ਬਜਾਏ ਆਪਾਂ ਛੋਟੀਆਂ ਜਿਹੜੀਆਂ ਸਾਡੇ ਬੱਚੀਆਂ ਨੇ, ਉਹ ਕਦੀ ਕਦੀ ਮੁੰਡਿਆਂ ਦੀ ਤਰ੍ਹਾਂ ਬਾਕਸਿੰਗ ਕਰਨ ਲੱਗ ਜਾਂਦੀਆਂ, ਮੁੰਡੇ ਜਿਹੜੇ ਆ ਚੁੰਨੀ ਪਾ ਕੇ ਨੱਚਣ ਲੱਗ ਜਾਂਦੇ, ਛੋਟੇ ਬੱਚੇ ਘਰਾਂ 'ਚੋਂ ਵੀ। ਉੱਥੋਂ ਸਾਨੂੰ ਇਹ ਸਿੰਪਟਮ ਸਮਝ ਲੈਣਾ ਚਾਹੀਦਾ ਔਰ ਇਹਦੇ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜਿੱਦਾਂ ਹੁਣ ਆਪਣੇ ਮੇਲ ਫੀਮੇਲ ਹੈ, ਉਸ ਤਰ੍ਹਾਂ ਕਿੰਨਰ ਵੀ ਸੀਗੇ। ਕਿੰਨਰ ਨੂੰ ਵੀ ਹੁਣ ਮਾਨਤਾ ਦੇ ਦਿੱਤੀ ਗਈ ਹੈ, ਕੋਈ ਵੀ ਸਰਕਾਰੀ ਨੌਕਰੀ ਹੈ ਉਹ ਤੇ ਉਹ ਅਪਲਾਈ ਕਰ ਸਕਦਾ ਆ। ਪਰ ਇਹ ਨਵੀਂ ਜਿਹੜੀ ਚੀਜ਼ ਨੂੰ ਮਾਨਤਾ ਦੇ ਦਿੱਤੀ ਗਈ ਹੈ ਗੇਜ਼ ਨੂੰ ਜਿਹੜੀ ਹੈਗੀ ਆ ਉਹ ਮਾਨਤਾ ਵੀ ਦਿੱਤੀ ਗਈ ਹੈ ਤੇ ਇਹਨਾਂ ਨੂੰ ਪਰਮਿਸ਼ਨ ਵੀ ਦਿੱਤੀ ਗਈ ਸੀ, ਵੀ ਇਹ ਕਿੱਥੋਂ ਤੱਕ ਜਾਇਜ਼ ਹੈਗਾ, ਇਹ ਸਹੀ ਜਾਂ ਗਲਤ?
ਦੇਖੋ, ਕਿੰਨਰ ਜਿਹੜਾ ਸ਼ਬਦ ਹੈ ਨਾ ਜੀ, ਉਹ ਬੜਾ ਪਵਿੱਤਰ ਸ਼ਬਦ ਹੈ। ਉਹ ਤਾਂ ਭਗਵਾਨ ਸ਼ੰਕਰ ਨੂੰ ਅਰਧਨਾਰੀਸ਼ਵਰ ਕਿਹਾ ਜਾਂਦਾ ਹੈ, ਉਸ ਅੰਸ਼ ਚੋਂ ਆਏ ਹੋਏ ਨੇ। ਉਹਨਾਂ ਦਾ ਜਿਹੜਾ ਜਨਮ ਹੈ ਨਾ, ਉਹ ਇੱਕ ਨੈਚੁਰਲ ਤਰੀਕੇ ਨਾਲ ਹੁੰਦਾ ਆ। ਉਹ ਹੈ ਗੇਜ਼ ਵਾਲਾ ਨਹੀਂ ਹੁੰਦੇ ਉਹ, ਕਿਉਂਕਿ ਮੈਂ ਸਾਰੀ ਗੱਲ ਅੱਛਾ ਨਹੀਂ ਲੱਗਦਾ ਕਿ ਚੈਨਲ ਦੇ ਥਰੂ ਬੋਲਾਂ। ਉਹਨਾਂ ਦਾ ਜਿਹੜਾ ਜਨਮ ਔਰ ਉਹਨਾਂ ਦੇ ਸਰੀਰ ਦੇ ਅੰਗਾਂ 'ਚ ਜਿਹੜਾ ਵਿਕਾਰ ਆ ਜਾਂਦਾ, ਉਹ ਇੱਕ ਨੈਚੁਰਲ ਹੁੰਦਾ ਆ ਔਰ ਉਹਨੂੰ ਸਾਰੇ ਸਵੀਕਾਰ ਕਰਦੇ ਆ, ਸਮਾਜ ਵੀ ਉਹਨੂੰ ਸਵੀਕਾਰ ਕਰਦਾ, ਠੀਕ ਹੈ। ਪਰ ਇਹ ਜਿਹੜਾ ਗੇਜ਼ ਹੈ, ਦੇਖਣ ਨੂੰ ਤਾਂ ਮੁੰਡਾ, ਅੰਦਰੋਂ ਕੁੜੀ, ਜਾਂ ਦੇਖਣ ਨੂੰ ਕੁੜੀ, ਮਾਰਦੇ ਵੀ ਹੈ ਬਾਕਸਿੰਗ ਦੇ ਮੁੱਕੇ, ਇਹ ਕਿੰਨਰ ਨਹੀਂ ਹੈ।
ਕੁੜੀਆਂ ਵਾਲੀਆਂ।
ਕਿੰਨਰ ਤਾਂ ਭਗਵਾਨ ਸ਼ੰਕਰ ਦਾ ਇੱਕ ਅੰਸ਼ ਨੇ। ਉਹਨਾਂ ਨੂੰ ਤਾਂ ਮਾਨਤਾ ਦਿੱਤੀ ਸਾਡੇ ਸਮਾਜ ਨੇ ਵੀ ਔਰ ਸਾਡੇ ਸਰਕਾਰ ਨੇ ਵੀ। ਤੁਸੀਂ ਜੇ ਕੋਈ ਅੱਜ, ਚਲੋ ਮੈਂ ਕਹਿਣਾ ਚਾਹੁੰਦਾ, ਅੱਜ ਡੁਪਲੀਕੇਟ ਕਿੰਨਰ ਤਾਂ ਬਹੁਤ ਬਣ ਗਏ ਆ। ਜੇ ਕੋਈ ਚੰਗੇ ਪੁਰਾਣੇ ਮਹੰਤ ਕਹਿੰਦੇ ਹਾਂ ਅਸੀਂ, ਕਿੰਨਰ ਨੂੰ ਵੀ ਮਹੰਤ ਕਹਿੰਦੇ ਆ, ਮਹੰਤਾਂ ਦੇ ਕੋਲ ਵੀ ਜਾ ਕੇ ਲੋਕ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ, ਦਕਸ਼ਨਾ ਲੈ ਕੇ, ਆਸ਼ੀਰਵਾਦ ਲੈ ਕੇ ਆਉਂਦੇ ਆ। ਕੋਈ ਨਵੀਂ ਵਿਆਹੀ ਬਹੂ ਆ ਜਾਏ ਤਾਂ ਵੀ ਉਹਦਾ ਮੱਥਾ ਟਿਕਾਉਂਦੇ ਆ ਕਿ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ ਤੇ ਘਰ 'ਚ ਵੰਸ਼ ਦੀ ਵ੍ਰਿਧੀ ਹੋਏਗੀ। ਸੋ ਕਿੰਨਰ ਸਮਾਜ ਨੂੰ ਤਾਂ ਸਾਡਾ ਧਰਮ ਵੀ ਸਵੀਕਾਰ ਕਰਦਾ, ਸਾਡੀ ਸਰਕਾਰ ਵੀ ਸਵੀਕਾਰ ਕਰਦੀ ਹੈ। ਹੁਣ ਗੇਜ਼ ਦੀ ਜਿਹੜੀ ਪਰੇਡ ਹੈ, ਇਹਦਾ ਵਿਰੋਧ ਸਮਾਜ ਨੇ ਕੀਤਾ, ਤਾਂਹੀਓ ਸਰਕਾਰ ਨੇ ਉਹ ਪਰੇਡ ਰੱਦ ਕਰਤੀ। ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਪਰੇਡ ਹੋਵੇ, ਕਿਸੇ ਤਰ੍ਹਾਂ ਦੀ ਕੋਈ ਯਾਤਰਾ ਹੋਵੇ ਜਿਹਦੇ 'ਚ ਮਿਲਾਵਟ ਪੈਦਾ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਨੂੰ ਸਮਾਜ ਦੀ ਆਵਾਜ਼ ਨੂੰ ਸਰਕਾਰਾਂ ਨੂੰ ਸੁਣਨਾ ਚਾਹੀਦਾ ਔਰ ਉਹਨਾਂ ਯਾਤਰਾਵਾਂ ਨੂੰ, ਉਹਨਾਂ ਪਰੇਡਾਂ ਨੂੰ ਰੱਦ ਕਰਨਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਇਹ ਜਾਣਕਾਰੀ ਦਿੱਤੀ ਹੈ, ਕਿਉਂਕਿ ਰਾਜਨ ਸ਼ਰਮਾ ਜੀ ਨੇ ਬੜੀ ਵਧੀਆ ਜਾਣਕਾਰੀ ਦਿੱਤੀ ਹੈ। ਸਾਡੇ ਨਾਲ ਰੀਆ ਸ਼ਰਮਾ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਮ, ਗੇਜ਼ ਬਾਰੇ ਤੁਸੀਂ ਕਿੱਦਾਂ ਸੋਚਦੇ ਹੋ? ਜਿੱਦਾਂ ਅੰਮ੍ਰਿਤਸਰ ਦੀ ਧਰਤੀ ਗੁਰੂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਉੱਥੇ ਜੇ ਆਪਾਂ ਗੱਲ ਕਰੀਏ ਤੇ ਗੇਜ਼ ਦੀ ਪਰੇਡ ਨਿਕਲਣ ਜਾ ਰਹੀ ਸੀਗੀ, ਪਰ ਸਰਕਾਰ ਵੱਲੋਂ ਰੱਦ ਕਰ ਦਿੱਤੀ ਗਈ ਹੈ। ਪਰ ਆਪਣਾ ਦੇਸ਼ ਕਿੱਧਰ ਨੂੰ ਜਾ ਰਿਹਾ? ਇਹ ਹਾਰਮੋਨਸ ਅਨਬੈਲੈਂਸ ਹੋਏ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗੇਜ਼ ਬਾਰੇ?
ਇਹ ਦੇਖੋ ਜੀ, ਇਹ ਜਿਹੜਾ ਗੇ ਮੁੱਦਾ ਹੈ, ਮੇਰੇ ਖਿਆਲ 'ਚ ਇਹ ਬੜਾ ਗੰਭੀਰ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਇਹ ਸਹੀ ਗੱਲ ਹੈ ਕਿ ਗੁਰੂ ਪੀਰਾਂ ਦੀ ਧਰਤੀ ਹੈ ਸਾਡਾ ਅੰਮ੍ਰਿਤਸਰ, ਜਿੱਥੇ ਇਹ ਹੋਣ ਜਾ ਰਹੀ ਸੀ। ਮੈਂ thanks ਕਰਦੀ ਹਾਂ ਸਰਕਾਰ ਦਾ ਕਿ ਇਹਨਾਂ ਨੇ ਰੱਦ ਕਰਤੀ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਬਹੁਤ ਗਲਤ ਮੈਸੇਜ ਹੈ, ਕਿਉਂਕਿ ਓਪਨ ਹੋ ਰਿਹਾ ਸਭ ਕੁਝ। ਇਹ ਆਪਣੇ ਸੰਸਕਾਰ ਛੱਡ ਕੇ ਬੱਚੇ ਬਾਹਰ ਵਾਲੀਆਂ ਸਾਈਡਾਂ ਦੇ ਜਿਹੜੇ ਸੰਸਕਾਰ ਆ, ਉਹ ਅਪਣਾ ਰਹੇ ਨੇ, ਜੋ ਸਾਡਾ ਕਲਚਰ ਨਹੀਂ ਹੈ, ਕਿਉਂਕਿ ਇਹ ਛੁਪੀਆਂ ਹੋਈਆਂ ਚੀਜ਼ਾਂ ਸੀ ਜਿਹੜੀਆਂ ਓਪਨਲੀ ਹੋ ਰਹੀਆਂ ਨੇ, ਕਿਉਂਕਿ ਪਹਿਲੇ ਪਰਦੇ ਪਿੱਛੇ ਸੀ ਸਭ ਕੁਝ, ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਸੀਗਾ। ਲੇਕਿਨ ਕਿਤੇ ਨਾ ਕਿਤੇ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਉਹਨੂੰ ਅੱਗੇ ਜਾ ਕੇ ਬੜੀ ਦਿੱਕਤ ਆਉਣ ਵਾਲੀ ਹੈ।
ਹਰ ਸੋਸ਼ਲ ਮੀਡੀਆ ਦੇ ਉੱਤੇ ਹਰ ਚੌਥੀ ਜਿਹੜੀ ਪੋਸਟ ਹੁੰਦੀ ਹੈ, ਉਹ ਗੇਜ਼ ਦੀ ਹੁੰਦੀ ਹੈ। ਤੁਸੀਂ ਦੇਖੋ, ਕਦੇ ਮੁੰਡੇ ਹੁੰਦੇ ਆ ਕੁੜੀਆਂ ਵਾਲੀਆਂ ਹਰਕਤਾਂ ਕਰਦੇ ਆ, ਕੁੜੀਆਂ ਮੁੰਡੇ ਵਾਲੀਆਂ ਹਰਕਤਾਂ।
ਬਿਲਕੁਲ ਜੀ ਬਿਲਕੁਲ। ਮੇਨ ਰੀਜ਼ਨ ਹੀ ਕੀ ਹੈ? ਸੋਸ਼ਲ ਮੀਡੀਆ ਔਰ ਇੰਸਟਾਗ੍ਰਾਮ। ਇਹਦੇ ਉੱਤੇ ਰੀਲ ਪਾਣਾ ਔਰ ਦੂਸਰਾ ਫਿਲਮਾਂ ਬਣਨਾ, ਗੇ ਤੇ ਫਿਲਮਾਂ ਬਣਨਾ। ਆਪਾਂ ਕਦੀ ਗੇ ਵਰਡ ਸੁਣਿਆ ਸੀ ਕਦੀ? ਨਾ ਤੁਸੀਂ ਸੁਣਿਆ ਹੋਏਗਾ, ਨਾ ਮੈਂ ਸੁਣਿਆ ਹੋਏਗਾ। ਮਹੰਤ ਸੁਣੇ ਨੇ, ਕਿਉਂਕਿ ਕੁਦਰਤੀ ਆ, ਉਹ ਪਰਮਾਤਮਾ ਦੇ ਬਣਾਏ ਹੋਏ ਆ।
ਉਹਨਾਂ ਨੂੰ ਸਰਕਾਰ ਨੇ ਮਾਨਤਾ ਵੀ ਦਿੱਤੀ ਹੈ।
ਸਨਮਾਨ ਕਰਦੇ ਹਾਂ ਜੀ ਉਹਨਾਂ ਦਾ ਪੂਰਾ ਪੂਰਾ, ਕਿ ਖੁਸ਼ੀਆਂ ਦੇ ਮੌਕੇ ਤੇ ਉਹ ਆਉਂਦੇ ਨੇ, ਉਹ ਸਾਡੇ ਲਈ ਖੁਸ਼ੀਆਂ ਮੰਗਦੇ ਨੇ। ਬਟ ਗੇ ਕੀ? ਇਹ ਕੋਈ ਸਾਡਾ ਕਲਚਰ ਨਹੀਂ ਹੈ, ਇਹ ਕੋਈ ਬਿਮਾਰੀ ਨਹੀਂ ਹੈ, ਠੀਕ ਹੈ ਜੀ। ਇਹ ਪਤਾ ਨਹੀਂ ਇਹ ਕਿੱਥੋਂ ਬੱਚਿਆਂ ਦੇ ਅੰਦਰ ਜਾਂ ਕੁੜੀਆਂ ਕੁੜੀਆਂ ਨਾਲ ਵਿਆਹ ਕਰਾ ਰਹੀਆਂ, ਮੁੰਡੇ ਮੁੰਡੇ ਨਾਲ ਵਿਆਹ ਕਰਾ ਰਹੇ ਨੇ। ਇਹ ਸਾਰੀ ਸੋਚਣ ਸ਼ਕਤੀ ਤੇ ਹੀ ਬਿਲਕੁਲ ਮੈਂ ਕਿਹਾ ਪ੍ਰਤੀਬੰਧ ਲੱਗ ਜਾਂਦਾ ਹੈ ਕਿ ਆਪਾਂ ਇਸ ਕਿੱਧਰ ਨੂੰ ਜਾ ਰਿਹਾ ਹੈ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਸਾਡੇ ਬੱਚੇ ਕਿੱਧਰ ਨੂੰ ਜਾ ਰਹੇ ਨੇ। ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਸਾਡੇ ਸੰਸਕਾਰ, ਜਿੱਥੇ ਕਿ ਮੇਲੇ ਲੱਗੇ ਜਾਂਦੇ ਨੇ, ਜਿੱਥੇ ਕਿ ਸਾਡੇ ਇੱਥੇ ਭਗਤ ਸਿੰਘ ਦੇ ਬਾਰੇ ਦੱਸਿਆ ਜਾਂਦਾ ਹੈ, ਆਪਣੇ ਬੱਚਿਆਂ ਨੂੰ ਅਸੀਂ ਸੱਚਾਈ ਦੇ ਰਸਤੇ ਤੇ ਚੱਲਣਾ ਸਿਖਾਉਂਦੇ ਨੇ, ਉੱਥੇ ਕਿਤੇ ਨਾ ਕਿਤੇ ਕੀ ਗੱਲ ਬੱਚੇ ਸਾਡੇ ਵਿਗੜਨਗੇ ਨਹੀਂ ਇਹ ਚੀਜ਼ਾਂ ਦੇਖ ਕੇ? ਉਹ ਵੀ ਤਾਂ ਇਹ ਸਭ ਕੁਝ ਕਰ ਸਕਦੇ ਨੇ। ਤੇ ਇਸ ਲਈ ਸਾਰੇ ਸਮਾਜ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਵਾ। ਮੈਂ ਤਾਂ ਇਹੀ ਕਹਾਂਗੀ ਕਿ ਇਹ ਬਹੁਤ ਗਲਤ ਚੀਜ਼ ਹੈ ਔਰ ਇਹ ਓਪਨ ਨਹੀਂ ਇਹ ਚੀਜ਼ਾਂ ਚਾਹੀਦੀਆਂ। ਬਹੁਤ ਗਲਤ, ਬਹੁਤ ਗਲਤ ਹੋ ਰਿਹਾ।
ਆਪਣੀ ਬੋਡੀ ਦੇ ਉੱਤੇ ਖਾਣ ਪੀਣ ਦਾ ਵੀ ਫਰਕ ਪੈਂਦਾ ਹੈ, ਕਿਉਂਕਿ ਫਾਸਟ ਫੂਡ ਹੈ। ਪਹਿਲਾਂ ਹੁੰਦੇ ਸੀ ਘਿਓ ਹੁੰਦੇ ਸੀ, ਮੱਖਣ ਹੁੰਦੇ ਸੀਗੇ, ਅਤੇ ਆਹ ਹੁਣ ਖਾਣ ਪੀਣ ਦੇ ਜਿਵੇਂ ਫਾਸਟ ਫੂਡ ਆ ਗਏ, ਉਹਨਾਂ ਦੇ ਵਿੱਚ ਵੀ ਆਪਣੇ ਜਿਹੜੇ ਖਾਣ ਦੇ ਨਾਲ ਹਾਰਮੋਨਸ ਅਨਬੈਲੈਂਸ ਹੋ ਜਾਂਦੇ।
ਦੇਖੋ ਸਰ, ਇਹ ਖਾਂਦੀ ਸਾਰੀ ਦੁਨੀਆ ਹੈ, ਆਪਾਂ ਵੀ ਖਾ ਰਹੇ ਹਾਂ, ਤੁਸੀਂ ਵੀ ਖਾ ਰਹੇ ਹੋ, ਠੀਕ ਹੈ ਜੀ। ਮੈਂ ਖਾਣ ਪੀਣ ਨੂੰ ਤਾਂ ਖੈਰ ਇਹ ਤਾਂ ਆਪਾਂ ਕਵਾਂਗੇ ਕਿ ਜਿਹੜਾ ਪਹਿਲਾਂ ਦਾ ਖਾਣਾ ਸੀਗਾ ਉਹ ਬੰਦ ਹੋ ਕੇ ਲੋਕੀ ਜ਼ਿਆਦਾਤਰ ਬਾਹਰ ਦਾ ਚਾਈਨੀਜ਼ ਫੂਡ ਜਿਹੜਾ ਬੱਚੇ ਖਾ ਰਹੇ ਨੇ, ਜਿਹਦਾ ਕਰਕੇ ਇਹ ਚੀਜ਼ਾਂ ਪ੍ਰੋਬਲਮ ਆ ਰਹੀਆਂ। ਬਟ ਕਿਤੇ ਨਾ ਕਿਤੇ ਮੈਂ ਫਿਰ ਕਵਾਂਗੀ ਕਿ ਮੀਡੀਆ, ਸੋਸ਼ਲ ਮੀਡੀਆ ਔਰ ਇੰਸਟਾਗ੍ਰਾਮ, ਇਹਦਾ ਬਹੁਤ ਵੱਡਾ ਜ਼ਿੰਮੇਵਾਰੀ ਹੈ, ਜਿਹੜੀਆਂ ਕੁੜੇ ਮੁੰਡੇ ਬਣ ਕੇ ਤਾਂ ਐਸੇ ਐਸੇ ਰੂਪ ਧਾਰਨ ਕਰਕੇ ਆਉਂਦੀਆਂ ਔਰ ਇਹ ਬੱਚੇ ਜਿਹੜੇ ਗਲਤ ਸਾਈਡ ਤੇ ਉਹਨਾਂ ਨੂੰ ਵੇਖ ਵੇਖ ਕੇ ਜ਼ਿਆਦਾ ਜਾ ਰਹੇ ਨੇ। ਅਦਰਵਾਈਜ਼ ਮੈਨੂੰ ਕੋਈ ਬਿਮਾਰੀ, ਪਹਿਲਾਂ ਕਿਹਾ ਕਿ ਕੋਈ ਬਿਮਾਰੀ ਨਹੀਂ ਹੈ ਕਿ ਕੋਈ ਬਿਮਾਰੀ ਹੈ, ਬਸ ਇਹ ਇੱਕ ਭੇਡ ਚਾਲ ਬਣ ਗਈ ਹੈ ਕਿ ਦੁਨੀਆ ਮਗਰ ਲੱਗ ਤੁਰਦੀ ਹੈ, ਬਸ ਇਹ ਹੋਰ ਕੁਝ ਨਹੀਂ ਹੈ।
ਠੀਕ ਹੈ ਜੀ, ਤੋ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਰੀਆ ਸ਼ਰਮਾ ਨੇ। ਤੇ ਹੁਣ ਸਾਡੇ ਨਾਲ ਪ੍ਰਵੀਨ ਡੰਗ ਜੀ ਮੌਜੂਦ ਨੇ ਇੱਥੇ। ਸਰ, ਗੇਜ਼ ਬਹੁਤ ਵੱਧ ਗਏ ਨੇ ਆਪਣੇ ਸ਼ਹਿਰ 'ਚ ਕਹਿ ਲਈਏ, ਦੇਸ਼ 'ਚ ਕਹਿ ਲਈਏ, ਪਹਿਲਾਂ ਕਦੇ ਸੁਣਿਆ ਨਹੀਂ ਸੀਗਾ। ਖਾਣ ਪਾਣ ਬਦਲ ਗਿਆ, ਆਪਣੀ ਬੋਡੀ ਦੇ ਹਾਰਮੋਨਸ ਬਦਲ ਗਏ, ਤੇ ਦੇਸ਼ ਕਿੱਧਰ ਨੂੰ ਤੁਰ ਪਿਆ?
ਦੇਖੋ, ਮੈਂ ਤਾਂ ਆਪਣੇ ਇੱਧਰ ਲੁਧਿਆਣਾ ਦੇ ਵਿੱਚ ਕੋਈ ਅਜਿਹੇ ਲੋਕ ਦੇਖੇ ਨਹੀਂ। ਇਹ ਇੱਕ ਅੰਮ੍ਰਿਤਸਰ ਦੇ ਵਿੱਚ ਜਿਹੜੀ ਕੋਈ ਪਰੇਡ ਕਰਕੇ ਸੋਸ਼ਲ ਮੀਡੀਆ ਤੇ ਕੋਈ ਗੱਲ ਚੱਲ ਰਹੀ ਹੈ, ਇਹ ਇੱਕ ਬੁਰਾਈ ਹੈ, ਬਿਮਾਰੀ ਹੈ। ਇਹਨੂੰ ਬੜਾਵਾ ਨਾ ਦਿੰਦੇ ਹੋਏ ਇਹਦੇ ਜਿਹੜੇ ਨਿਰਾਕਰਨ ਦੇ ਪ੍ਰਯਾਸ ਸਰਕਾਰ ਨੂੰ ਕਰਨੇ ਚਾਹੀਦੇ ਆ। ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਕੋਈ ਨਿਰਣੇ ਆਇਆ ਸੀ, ਉਹ ਨਿਰਣੇ ਅਜਿਹੀ ਚੀਜ਼ਾਂ ਨੂੰ ਬੜਾਵਾ ਦੇਣ ਵਾਲਾ ਸੀਗਾ। ਪਾਰਲੀਮੈਂਟ ਨੂੰ ਚਾਹੀਦਾ ਸੀ ਉਸ ਨਿਰਣੇ ਨੂੰ ਪਲਟ ਕੇ ਭਾਰਤੀ ਸੰਸਕ੍ਰਿਤੀ ਦੀ ਰੱਖਿਆ ਕੀਤੀ ਜਾਂਦੀ। ਤੇ ਜੇ ਉਸ ਵੇਲੇ ਸਰਕਾਰ ਚੁੱਕ ਗਈ ਸੀ, ਤਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਕਾਰਾ ਹੋਣ ਜਾ ਰਿਹਾ, ਅਸੀਂ ਹਿੰਦੂ ਨਿਆਂ ਪੀਠ ਵੱਲੋਂ ਉਸ ਦਾ ਡਟ ਕੇ ਵਿਰੋਧ ਕਰਦੇ ਹਾਂ। ਔਰ ਜਿਹੜੇ ਲੋਕ ਨੇ ਦਿਮਾਗੀ ਰੂਪ 'ਚ ਬਿਮਾਰ ਲੋਕ ਨੇ, ਇਹਨਾਂ ਦਾ ਸਰਕਾਰ ਇਲਾਜ ਦੀ ਵਿਵਸਥਾ ਕਰੇ ਇਹਨਾਂ ਦੇ, ਤਾਂ ਕਿ ਇਹ ਜਿਹੜਾ ਆਪਣਾ ਜੋ ਸਾਡੀ ਸੰਸਕ੍ਰਿਤੀ ਹੈ, ਪ੍ਰਮਾਤਮਾ ਨੇ ਇਸਤਰੀ ਔਰ ਪੁਰਸ਼ ਬਣਾਏ ਨੇ, ਅਜਿਹਾ ਕੋਈ ਪ੍ਰਮਾਤਮਾ ਵੱਲੋਂ ਨਹੀਂ ਬਣਾਇਆ ਗਿਆ। ਤੇ ਇਸਤਰੀ ਪੁਰਸ਼ ਜਿਹੜਾ ਸਾਡੇ ਸ਼ਾਸਤਰ ਵੀ ਦੱਸਦੇ ਨੇ, ਜੋ ਸਾਡੀ ਸੰਸਕ੍ਰਿਤੀ ਦੱਸਦੀ ਆ, ਉਹਦੇ ਉੱਤੇ ਹੀ ਚੱਲਿਆ ਜਾਵੇ। ਇਸ ਤਰ੍ਹਾਂ ਦੀ ਚੀਜ਼ਾਂ ਈਵਨ ਪੱਛਮੀ ਸੰਸਕ੍ਰਿਤੀ 'ਚ ਵੀ ਸਵੀਕ੍ਰਿਤ ਨਹੀਂ ਹੈਗੀਆਂ। ਇਹ ਪੂਰੀ ਦੁਨੀਆ 'ਚ ਕਿਸੇ ਵੀ ਇਹਨੂੰ ਸਵੀਕ੍ਰਿਤ ਨਹੀਂ ਕਰਦੇ। ਇਹ ਪੂਰੀ ਦੁਨੀਆ 'ਚ ਇਹਨੂੰ ਬਿਮਾਰੀ ਹੀ ਗਿਣਿਆ ਜਾਂਦਾ ਤੇ ਇਸ ਬਿਮਾਰੀ ਦੇ ਇਲਾਜ ਦੀ ਜ਼ਰੂਰਤ ਹੈ।
ਇਸਤਰੀ ਪੁਰਸ਼ ਦੇ ਨਾਲ ਨਾਲ ਕਿੰਨਰ ਸਮਾਜ ਵੀ ਹੈਗਾ, ਜਿਨ੍ਹਾਂ ਦੀ ਆਪਣੀ ਬਹੁਤ ਮਾਨਤਾ ਵੀ ਹੈਗੀ ਆ ਇੱਥੇ, ਤੇ ਸਰਕਾਰ ਨੇ ਵੀ ਹੁਣ ਮਾਨਤਾ ਦੇ ਦਿੱਤੀ ਆ, ਕੋਈ ਵੀ ਇਹ ਆਪਣੀ ਉਹ ਨੌਕਰੀ ਅਪਲਾਈ ਕਰ ਸਕਦਾ ਆ ਤੇ ਇਹਨਾਂ ਨੂੰ ਹੁਣ ਸਨਮਾਨ ਦੀ ਨਜ਼ਰ ਨਾਲ ਦੇਖਿਆ ਜਾਂਦਾ। ਕੋਈ ਵਿਆਹ ਸ਼ਾਦੀ ਹੁੰਦੀ ਹੈ, ਉਹਦੇ ਵਿੱਚ ਕਿੰਨਰਾਂ ਦਾ, ਮਹੰਤਾਂ ਦਾ ਆਸ਼ੀਰਵਾਦ ਲਿਆ ਜਾਂਦਾ ਆ। ਤੇ ਇਹਨਾਂ ਦੇ ਤਿੰਨ ਚੀਜ਼ਾਂ ਤਾਂ ਹੋ ਗਈਆਂ ਆਪਣੀ, ਇਸਤਰੀ, ਪੁਰਸ਼ ਤੇ ਕਿੰਨਰ, ਤੇ ਇਹ ਹੁਣ ਜਿਹੜਾ ਚੌਥਾ ਇਹ ਵਿੱਚ ਆ ਗਿਆ ਆ ਸਿਸਟਮ, ਇਹ ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ ਹੈ? ਕੀ ਅਸਰ ਪਏਗਾ ਆਪਣੇ ਆਉਣ ਵਾਲੇ ਯੂਥ?
ਸਮਾਜ ਲਈ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਸਾਡੇ ਬੱਚਿਆਂ ਨੂੰ ਇਸ ਪਾਸੇ ਜਿਹੜਾ ਇਹ ਤੋਰਨ ਦਾ ਪ੍ਰਯਾਸ ਅਜਿਹੇ ਲੋਕ ਕਰ ਰਹੇ ਨੇ, ਇਹਦੇ ਨਾਲ ਸਖਤੀ ਨਾਲ ਨਿਬੜਿਆ ਜਾਣਾ ਚਾਹੀਦਾ। ਜਿਹੜੇ ਇਸ ਪਰੇਡ ਦੇ ਕੋਈ ਆਯੋਜਕ ਨੇ, ਉਹਨਾਂ ਦੇ ਉੱਤੇ ਇੱਕ ਐਸੀ ਕਾਰਵਾਈ ਹੋਣੀ ਚਾਹੀਦੀ ਕਿ ਐਗਜ਼ਾਮਪਲ ਸੈੱਟ ਹੋਵੇ।
ਖਾਣ ਪੀਣ ਨੂੰ ਤੁਸੀਂ ਕੀ ਮੰਨਦੇ, ਫਾਸਟ ਫੂਡ ਦਾ ਇਸ ਚੀਜ਼ਾਂ ਤੇ ਅਸਰ ਹੈਗਾ? ਕਿਉਂਕਿ ਆਪਣੀ ਬੋਡੀ ਦੇ ਹਾਰਮੋਨਸ ਜਿਹੜੇ ਅਨਬੈਲੈਂਸ ਹੁੰਦੇ ਜਾ ਰਹੇ ਨੇ, ਜਿਹਦੇ ਕਰਕੇ ਕੁੜੀਆਂ ਮੁੰਡਿਆਂ ਵਾਲੀਆਂ ਹਰਕਤਾਂ ਕਰ ਰਹੀਆਂ ਤੇ ਮੁੰਡੇ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ।
ਮੈਂ ਨਹੀਂ ਸਮਝਦਾ ਇਹਦਾ ਕੋਈ ਫਾਸਟ ਫੂਡ ਨਾਲ ਲੈਣਾ ਦੇਣਾ। ਇਹ ਜਿਹੜੀ ਸਮਾਜਿਕ ਬੁਰਾਈ ਹੈ, ਸਦੀਆਂ ਤੋਂ ਚੱਲੀ ਆ ਰਹੀ ਹੈ। ਇਹ ਜਿਹੜਾ ਕੀ ਕਹਿੰਦੇ ਮੁਗਲ ਸਮਰਾਟ ਦੇ ਜਿਹੜੇ ਹਰਮ ਹੁੰਦੇ ਸੀ, ਉਹਨਾਂ ਤੋਂ ਸ਼ਾਇਦ ਇਹ ਬਿਮਾਰੀ ਚੱਲੀ ਸੀਗੀ ਤੇ ਉਸ ਚੀਜ਼ ਦਾ ਮੈਂ ਨਹੀਂ ਸਮਝਦਾ ਕੋਈ ਖਾਣ ਪੀਣ ਨਾਲ ਲੈਣਾ ਦੇਣਾ ਤੇ ਇਹ ਇੱਕ ਭਰਮ ਹੈ।
ਹਾਂ, ਤੇ ਜੇ ਇਹ ਹੋ ਸਕਦਾ ਵੀ ਜਿੱਦਾਂ ਹੁਣ ਸੋਸ਼ਲ ਮੀਡੀਆ ਆਨ ਕਰਕੇ ਤੇ ਵੀ ਇਹ ਸਾਹਮਣੇ ਜ਼ਿਆਦਾ ਚੀਜ਼ਾਂ ਆ ਗਈਆਂ, ਵੀ ਪਹਿਲਾਂ ਹੁੰਦੀਆਂ, ਪਹਿਲਾਂ ਵੀ ਸੀਗੀਆਂ, ਪਰ ਆਪਣੇ ਸਾਹਮਣੇ ਹੁਣ ਆਈਆਂ।
ਹਾਂ, ਤੁਸੀਂ ਕਹਿ ਸਕਦੇ ਹੋ। ਇਸ ਚੀਜ਼ ਨੂੰ ਬਿਮਾਰੀ ਹੀ ਸਮਝਦੇ ਹੋਏ ਸੰਕਰਮਣ ਦਾ ਜੋ ਇਲਾਜ ਹੁੰਦਾ, ਇਸ ਚੀਜ਼ ਦਾ ਇਲਾਜ ਕਰਿਆ ਜਾਣਾ ਚਾਹੀਦਾ।
ਠੀਕ ਹੈ ਜੀ। ਸੋ ਪ੍ਰਵੀਨ ਡੰਗ ਸਾਹਿਬ ਨੇ ਦੱਸਿਆ ਵੀ ਇਹ ਜਿਹੜੀ ਹੈਗੀ ਇੱਕ ਕਿਸਮ ਦੀ ਬਿਮਾਰੀ ਆ, ਮਾਨਸਿਕ ਬਿਮਾਰੀ ਹੈ ਤੇ ਇਹਦੇ ਵਾਸਤੇ ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਅਸ਼ਵਨੀ ਹਿੰਦੂ।
ਸਰ, ਤੁਸੀਂ ਇਹ ਦੱਸੋ ਵੀ ਜਿਹੜੇ ਹੁਣ ਆ ਗੇਜ਼ ਦੀ ਅੱਜਕੱਲ ਬੜੀ ਟ੍ਰੈਂਡ ਚੱਲਿਆ ਹੋਇਆ, ਲੋਕੀ ਮੁੰਡੇ ਕੁੜੀਆਂ ਵਾਲੀਆਂ ਹਰਕਤਾਂ ਕਰ ਰਹੇ ਆ ਤੇ ਕੁੜੀਆਂ ਮੁੰਡੇ ਵਾਲੀਆਂ ਹਰਕਤਾਂ ਕਰ ਰਹੀਆਂ, ਇਹ ਕਿੱਥੋਂ ਤੱਕ ਸਹੀ ਹੈਗਾ?
ਦੇਖੋ ਜੀ, ਪਹਿਲੀ ਗੱਲ ਤੇ ਟ੍ਰੈਂਡ ਨਹੀਂ ਹੈ, ਇਹ ਵਾਸਤਵਿਕ ਬਿਮਾਰੀ ਹੈ, ਇੱਕ ਮਾਨਸਿਕਤਾ ਹੈ। ਅੱਜ ਕੱਲ੍ਹ ਰੀਲਾਂ ਬਣਾ ਕੇ ਇੰਸਟਾਗ੍ਰਾਮ, ਸੋਸ਼ਲ ਮੀਡੀਆ ਉੱਪਰ ਫੇਮਸ ਹੋਣ ਦੀ, ਉਹ ਐਸੇ ਕੁਛ ਹੈ, ਬਸ ਆਪਣੀ ਲਾਈਕ ਵੱਧ ਗਏ, ਸ਼ੇਅਰ ਹੋ ਗਿਆ, ਕੁਝ ਪੈਸਾ ਬਣ ਜਾਏਗਾ। ਹਾਂ, ਇਹ ਜ਼ਰੂਰ ਹੈ ਕਿ ਇਹ ਬਿਮਾਰੀ ਬੜੀ ਦੇਰ ਤੋਂ ਹੈ, ਮੁਗਲ ਕਾਲ ਤੋਂ ਵੀ ਇਹ ਰਹੀ ਹੈ, ਜਦੋਂ ਜੋ ਵੀ ਉਹਨਾਂ ਕੁਕਰਮ ਹੁੰਦੇ ਸੀਗੇ ਤਾਂ ਕੁਛ ਉਹ ਐਸੇ ਮਨੋਲੋਕਤਾ ਹੁੰਦੇ ਆ ਔਰ ਉਸ ਦਾ ਹੀ ਕੁਛ ਅੱਗੇ ਜਾ ਕੇ ਜੋ ਚੱਲ ਰਿਹਾ ਹੈ ਤਾਂ, ਪਰ ਐਸਾ ਵੀ ਨਹੀਂ ਹੈ ਕਿ ਇਹ ਬਹੁਤ ਜ਼ਿਆਦਾ ਹੋ ਗਿਆ। ਅਗਰ ਇਹ ਬਿਮਾਰੀ ਹੈਗੀ ਹੈ ਤਾਂ ਵਿਦੇਸ਼ਾਂ ਵਿੱਚ ਵੀ ਹੈ। ਇਹ ਬਿਮਾਰੀ ਆਈ ਹੈ ਵਿਦੇਸ਼ਾਂ ਦੇ ਵਿੱਚੋਂ, ਤਾਂ ਹੁਣ ਅਗਰ ਹੈ ਤਾਂ ਹੈ, ਔਰ ਸਾਡੇ ਦੇਸ਼ 'ਚ ਵੀ ਕੁਛ ਆ ਗਈ ਹੈ, ਕੀ ਕਰੀਏ?
ਤੇ ਇਹਦਾ ਕੀ ਹੱਲ ਹੋਣਾ ਚਾਹੀਦਾ?
ਇਹਦਾ ਹੱਲ ਇਹੀ ਹੈ ਜੀ, ਜੋ ਮੈਂ ਹਮੇਸ਼ਾ ਹਰ ਮੁੱਦੇ ਉੱਪਰ ਕਹਿੰਦਾ ਹੁੰਦਾ ਕਿ ਸਾਡੇ ਸਨਾਤਨੀ ਸਮਾਜ ਦੀ ਜਿਹੜੀ ਬਾਗਡੋਰ ਹੈ, ਸਾਡੇ ਸੰਤਾਂ ਦੇ ਹੱਥ ਦੇ ਵਿੱਚ ਹੈ, ਸਾਡੇ ਆਦਰਣੀय ਬ੍ਰਾਹਮਣ ਸਮਾਜ ਦੇ ਹੱਥ ਦੇ ਵਿੱਚ ਹੈ। ਅਗਰ ਸਾਡਾ ਆਦਰਣੀय ਬ੍ਰਾਹਮਣ ਸਮਾਜ, ਸਾਡਾ ਸੰਤ ਸਮਾਜ ਅਗਰ ਸਾਡੀ ਸਹੀ ਤਰ੍ਹਾਂ ਦੇਖ ਰੇਖ ਕਰੇਗਾ, ਸਾਨੂੰ ਸਹੀ ਤਰ੍ਹਾਂ ਦੇ ਵਿਚਾਰ ਦੇਗਾ, ਤਾਂ ਕੋਈ ਮਤਲਬ ਹੀ ਹੈ ਨਹੀਂ ਕਿ ਅਸੀਂ ਇਸ ਪਾਸੇ ਜਾਈਏ। ਇੱਕ ਚੀਜ਼ ਦੇਖੋ ਤੁਸੀਂ, ਇੱਕ ਦੇਖੋ, ਹੁਣ ਕਈ ਵਾਰ ਕੁਝ ਲੋਕ ਮੇਰਾ ਵਿਰੋਧ ਕਰ ਦਿੰਦੇ ਆ, ਸ਼੍ਰੀ ਵਰਿੰਦਾਵਨ ਧਾਮ ਪ੍ਰਚੰਡ ਸ਼ਕਤੀ ਦਾ ਕੇਂਦਰ। ਦੁਰਭਾਗਯ ਹੈ ਕਿ ਉੱਥੋਂ ਵੀ ਜਦੋਂ ਐਸਾ, ਮੈਂ ਹੁਣ ਦਰਸ਼ਨ ਜਾਂ ਕੀ ਕਹੂੰਗਾ, ਉੱਥੋਂ ਵੀ ਐਸੇ ਐਸੇ ਮੁੰਡੇ ਨੌਜਵਾਨ ਨਜ਼ਰ ਆਉਂਦੇ ਹੈ ਜਿਹੜੀ ਜਨਾਨੀਆਂ ਤਰ੍ਹਾਂ ਮਟਕੇ ਮਾਰਦੇ ਹੈ, ਪੁਰਸ਼ ਹੈਗੇ ਆ ਚੰਗੇ ਭਲੇ, ਔਰ ਐਸੇ ਹਾਵ ਭਾਵ ਹੈ। ਔਰ ਹੁਣ ਮੈਂ ਕੀ ਕਹਾਂ, ਤੇ ਫਿਰ ਮੈਨੂੰ ਖੁਦ ਨੂੰ ਪਾਪ ਵੀ ਲੱਗਦਾ। ਤੋ ਕੁਛ ਸਾਡੇ ਵਿੱਚ ਵੀ ਕਮੀਆਂ ਹੈ। ਆਸ਼ਾ ਹੈ ਕਿ ਅਸੀਂ ਇਹਨਾਂ ਨੂੰ ਬੜੀ ਜਲਦੀ ਦੂਰ ਕਰ ਲਵਾਂਗੇ।
ਪੇਰੈਂਟਸ ਦਾ ਕਿੰਨਾ ਕੁ ਰੋਲ ਹੈਗਾ ਆ ਬੱਚਿਆਂ ਨੂੰ ਸਿੱਖਿਆ ਦੇਣ ਦੇ ਵਿੱਚ? ਕਿਉਂਕਿ ਆਪਾਂ ਕਦੇ ਮੰਦਰਾਂ ਦੇ ਵਿੱਚ ਉਹਨਾਂ ਨੂੰ ਨਹੀਂ ਲੈ ਕੇ ਜਾਂਦੇ, ਆਪਾਂ ਗੁਰਦੁਆਰਿਆਂ ਦੇ ਵਿੱਚ ਨਹੀਂ ਲੈ ਕੇ ਜਾਂਦੇ, ਜਾਂ ਆਪਾਂ ਕਿਸੇ ਵੀ ਧਾਰਮਿਕ ਸਮਾਗਮ ਦੇ ਵਿੱਚ ਉਹਨਾਂ ਨੂੰ ਆਪਾਂ ਨਹੀਂ ਲੈ ਕੇ ਜਾਂਦੇ ਤੇ ਉਹਨਾਂ ਨੂੰ ਆਪਾਂ ਸਿੱਖਿਆ ਨਹੀਂ ਦਿੰਦੇ ਵੀ ਆਪਾਂ ਆਪਣੇ ਹਿੰਦੂਆਂ ਨੂੰ ਆਪਣੇ ਆਪਣੇ ਜਿਹੜੇ ਦੇਵਤੇ ਨੇ ਉਹਨਾਂ ਨੂੰ ਮੰਨਣਾ ਹੈ ਜਾਂ ਆਪਣੇ ਜਿਹੜੇ ਈਸ਼ਟ ਨੇ ਉਹਨਾਂ ਨੂੰ ਮੰਨਣਾ ਹੈ। ਪਰ ਉਹ ਜਿਹੜੇ ਮੋਬਾਈਲਾਂ ਦੇ ਵਿੱਚ ਵੜ ਕੇ ਜਿੱਦਾਂ ਦੀਆਂ ਉਹ ਚੀਜ਼ਾਂ ਦੇਖਦੇ ਨੇ ਤੇ ਉਦਾਂ ਦੀਆਂ ਹਰਕਤਾਂ ਕਰਨ ਲੱਗ ਜਾਂਦੇ। ਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜਿਹੜੇ ਇਹ ਬੱਚਿਆਂ ਦੀ ਸਿੱਖਿਆ ਦੇ ਵਿੱਚ ਥੋੜੀ ਜਿਹੀ ਕਮੀ ਰਹਿ ਜਾਂਦੀ ਹੈ?
ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਨਾ ਇੱਕ ਮੇਰੇ ਦਿਲ ਦੀ ਬਹੁਤ ਵੱਡੀ ਤੁਸੀਂ ਪੀੜਾ ਵਾਲਾ ਮੈਨੂੰ ਪ੍ਰਸ਼ਨ ਪੁੱਛ ਰਹੇ ਹੋ, ਧੰਨਵਾਦ। ਮੈਂ ਆਪਣਾ ਦਰਦ ਤੁਹਾਡੇ ਮਾਧਿਅਮ ਲਈ ਕਹਿ ਪਾ ਰਿਹਾ ਹਾਂ। ਸਹੀ ਚੀਜ਼ ਇਹ ਹੈ, ਜਦ ਮੈਂ ਹੁਣੀ ਕਹਿ ਕੇ ਹਟਿਆ ਕਿ ਸਾਡਾ ਧਰਮ ਗੁਰੂ, ਸੰਤ, ਬ੍ਰਾਹਮਣ ਸਮਾਜ ਕਿਸੇ ਕਾਰਨ ਪਿਛੜ ਗਏ ਇਸ ਚੀਜ਼ ਦੇ, ਧਰਮ ਦੇ ਪ੍ਰਚਾਰ ਤੋਂ, ਜਿਹਦੇ ਕਾਰਨ ਹੁਣ ਤੁਸੀਂ ਕਹਿੰਦੇ ਪੇਰੈਂਟਸ, ਪੇਰੈਂਟਸ ਵੀ ਤਾਂ ਅਸੀਂ ਹੈ, ਜਿਵੇਂ ਮੈਂ ਕਿਸੇ ਬੱਚੇ ਦਾ ਪੇਰੈਂਟਸ ਹਾਂ। ਸ਼ੁਕਰ ਹੈ ਮੈਨੂੰ ਅਕਲ ਹੈ ਤਾਂ ਮੈਂ ਦੱਸ ਸਕਿਆ, ਕਿੰਤੂ ਮੋਸਟਲੀ ਅੱਜ ਕੱਲ੍ਹ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਪਤਾ ਹੀ ਨਹੀਂ ਭਾਈ ਵੀ ਆਪਣੇ ਬੱਚਿਆਂ ਨੂੰ ਧਰਮ ਦਾ ਗਿਆਨ ਗੱਲ ਕੀ ਕਰਨਾ ਸੀ। ਹੋਰ ਦੇਖੋ, ਇਹਦੇ ਵਿੱਚ ਮਨ ਰੋਂਦਾ ਮੇਰਾ ਬੋਲਣ ਲੱਗਿਆ, ਮੈਂ ਨਾਮ ਨਹੀਂ ਲਊਂਗਾ, ਸਾਡਾ ਇੱਕ ਬਹੁਤ ਬੜਾ ਸੰਗਠਨ ਸਮਝੋ, ਬਹੁਤ ਬੜਾ ਸੰਗਠਨ, ਉਸ ਦਾ ਇੱਕ ਮੁੱਖ ਆਗੂ ਉਹਨੇ ਕਹਿਤਾ ਕਿ ਜਿਹੜੇ ਸਾਡੇ ਪੁਰਖੇ ਸੀਗੇ ਉਹ ਗੇ ਸੀਗੇ। ਹਾਲਾਂਕਿ ਐਸਾ ਨਹੀਂ ਹੈ, ਬਿਲਕੁਲ ਨਹੀਂ ਹੈ, ਪਰ ਹੁਣ ਠੀਕ ਹੈ, ਹੁਣ ਸਾਡੀ ਸੁਪਰੀਮ ਕੋਰਟ ਜੀ ਵੀ ਹੈ, ਉਹਨਾਂ ਨੇ ਵੀ ਐਸਾ ਕਾਨੂੰਨ ਬਣਾਤਾ, ਲਿਵ ਇਨ ਰਿਲੇਸ਼ਨ, ਤੁਸੀਂ ਇਕੱਠੇ ਰਹੋ, ਜੋ ਮਰਜ਼ੀ ਕਰੋ, ਬੇਨਾਮੇ ਬੱਚੇ ਪੈਦਾ ਕਰੋ, ਤੁਸੀਂ ਗੇ ਬਣੋ, ਕੁੱਤਖਾਨੇ ਕਰੋ। ਸਾਡੀ ਜੁਡੀਸ਼ਰੀ ਔਰ ਸਾਡੀ ਸਰਕਾਰ ਨੇ ਉਹਦੇ ਉੱਪਰ ਪ੍ਰਾਵਧਾਨ ਹੈ, ਅਗਰ ਸਰਕਾਰ ਚਾਹੇ ਤਾਂ ਉਸ ਕਾਨੂੰਨ ਨੂੰ ਆਪਣਾ ਬਹੁਮਤ ਨਾਲ ਬਦਲ ਸਕਦੀ ਹੈ, ਕਿੰਤੂ ਸਾਡੀ ਸਰਕਾਰ ਦੀ ਵੀ ਮਰਜ਼ੀ ਹੈ, ਕਿਰਪਾ ਹੈ। ਹੁਣ ਮੈਂ ਕੀ ਕਹਾਂ, ਸਰਕਾਰ ਮੇਰੀ, ਸੁਪਰੀਮ ਕੋਰਟ ਮੇਰੀ, ਜਿਹਦਾ ਮੈਂ ਆਦਰ ਕਰਦਾ, ਤਾਂ ਕੁੱਲ ਮਿਲਾ ਕੇ ਇਹ ਬੜਾ ਘੱਲੂਘਾਰਾ ਸਾਡੇ ਸਨਾਤਨ ਦੇ ਨਾਲ ਹੋ ਗਿਆ, ਜਿਹਦਾ ਅਸੀਂ ਬਹੁਤ ਵੱਡਾ ਖਮਿਆਜਾ ਭੁਗਤ ਰਹੇ ਹਾਂ ਜੀ ਔਰ ਭੁਗਤਾਂਗੇ। ਇਹ ਬੜੀ ਮੰਦਭਾਗੀ ਘਟਨਾ।
ਸੋ ਮਾਪਿਆਂ ਦਾ ਬਹੁਤ ਵੱਡਾ ਇੱਕ ਹੱਥ ਹੁੰਦਾ ਆ ਬੱਚਿਆਂ ਨੂੰ ਸਿੱਖਿਆ ਦੇਣ ਦੇ ਵਿੱਚ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਵੀ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਧਾਰਮਿਕ ਕੰਮਾਂ ਵਾਲੇ ਪਾਸੇ ਲਗਾਉਣਾ ਚਾਹੀਦਾ ਹੈ। ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਸਿੱਖਿਆ ਇਹੀ ਦੇਣੀ ਚਾਹੀਦੀ ਹੈ ਵੀ ਆਪਣੇ ਜਿਹੜੇ ਹੈਗੇ ਆ ਹਿੰਦੂ ਜਾਂ ਸਿੱਖ ਜਾਂ ਮੁਸਲਿਮ ਜਾਂ ਜਿਹੜੇ ਵੀ ਧਰਮ ਨਾਲ ਤੁਸੀਂ ਸੰਬੰਧਿਤ ਹੋ, ਤੇ ਉਹਨਾਂ ਧਰਮ ਦੀ ਆਪਾਂ ਨੂੰ ਕਰਨੀ ਚਾਹੀਦੀ ਹੈ, ਆਪਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ ਔਰ ਸਤਸੰਗ ਸੁਣਨੇ ਚਾਹੀਦੇ ਨੇ, ਤਾਂ ਜੋ ਆਪਣਾ ਦਿਮਾਗ ਜਿਹੜਾ ਹੈਗਾ ਉਹ ਬਿਜ਼ੀ ਰਵੇ ਤੇ ਮੋਬਾਈਲਾਂ ਦਾ ਖਹਿੜਾ ਛੱਡ ਕੇ, ਮੋਬਾਈਲਾਂ ਦੇ ਵਿੱਚੋਂ ਚੰਗੀਆਂ ਚੀਜ਼ਾਂ ਕੱਢ ਕੇ ਤੇ ਗੰਦੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਪਿੱਛੇ ਰੱਖਣਾ ਚਾਹੀਦਾ ਆ, ਕਿਉਂਕਿ ਹਾਰਮੋਨਸ ਜਦੋਂ ਅਨਬੈਲੈਂਸ ਹੁੰਦੇ ਆ ਤੇ ਫੇਰ ਹੀ ਜਿਹੜੀ ਗੇਜ਼ ਵਰਗੀਆਂ ਜਿਹੜੀਆਂ ਚੀਜ਼ਾਂ ਇਹ ਬਾਹਰ ਆਉਂਦੀਆਂ ਨੇ। ਤੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.